ਪਿਆਰੇ ਬੱਚੋ, ਅੱਜ ਆਪਾਂ Class fourth ਗਣਿਤ ਦੀ ਦੁਨੀਆ ਚੈਪਟਰ ਨੰਬਰ ਸੱਤ Exercise ਸੱਤ ਪੁਆਇੰਟ ਦੋ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ ਬੱਚੋ। ਪਹਿਲਾ ਸਵਾਲ ਹੈ, ਹੇਠਾਂ ਦਿੱਤੇ ਜਾਲ ਤੋਂ ਕਿਹੜੀ ਆਕ੍ਰਿਤੀ ਬਣਾਈ ਜਾ ਸਕਦੀ ਹੈ? ਕਿਹੜੀ ਆਕ੍ਰਿਤੀ ਬਣਾਈ ਜਾ ਸਕਦੀ ਹੈ ਬੱਚੋ? ਦੇਖੋ, ਇਹਦੇ ਸਾਰੇ ਜਿਹੜੇ ਹੈ ਪਾਸੇ ਬਰਾਬਰ ਨੇ ਤੇ ਇਹਦੇ ਛੇ ਪਾਸੇ ਨੇ। ਤਾਂ ਛੇ ਪਾਸੇ ਕਿਹਦੇ ਹੁੰਦੇ ਆ? ਜਾਂ ਤਾਂ ਇਹਨਾਂ ਦੋਨਾਂ ਦੇ ਘਨ ਦੇ ਜਾਂ ਘਨਾਵ ਦੇ ਹੁੰਦੇ ਨੇ। ਤਾਂ ਸਾਰੇ ਪਾਸੇ ਬਰਾਬਰ ਕਿਹਦੇ ਹੁੰਦੇ ਨੇ? ਘਨ ਦੇ ਹੁੰਦੇ ਨੇ। ਤਾਂ ਵਿੱਚੋਂ ਕੀ ਹੋ ਗਿਆ? ਐੜਾ ਜਿਹੜਾ ਆਪਣਾ ਸਹੀ ਉੱਤਰ ਹੋ ਗਿਆ। ਠੀਕ ਹੈ, ਐੜਾ ਜਿਹੜਾ ਆਪਣਾ ਸਹੀ ਉੱਤਰ ਹੋ ਗਿਆ। ਅੱਗੇ ਦੇਖੋ ਜੀ, ਸਵਾਲ ਨੰਬਰ ਦੋ, ਉੱਪਰੀ ਪਾਸੇ ਤੋਂ ਦੇਖਣ ਤੇ ਇੱਟ ਦਾ ਆਕਾਰ ਕਿਹੋ ਜਿਹਾ ਲੱਗਦਾ? ਜੇ ਆਪਾਂ ਉੱਪਰ ਤੋਂ ਦੇਖਦੇ ਹਾਂ, ਇੱਟ ਦਾ ਆਕਾਰ ਜਿਹੜਾ ਕਿਹੋ ਜਿਹਾ ਲੱਗਦਾ? ਇਹਦੇ ਵਰਗਾ, ਠੀਕ ਹੈ, ਆਇਤ ਵਰਗਾ ਲੱਗਦਾ। ਆ ਡਿਜ਼ਾਈਨ ਪੂਰਾ ਕਰਨਾ ਬੱਚੋ। ਦੇਖੋ ਕੀ ਹੈ, ਹੁਣ ਆਪਾਂ ਇਸ 'ਚ ਲਾਲ ਹੈ ਤਾਂ ਇੱਕ ਵਾਰ ਬਾਹਰ ਲਾਲ ਹੋਊਗਾ, ਹੈ ਨਾ? ਇਹਦੇ ਵੀ ਬਾਹਰ, ਇੱਕ ਇਹਦੇ ਅੰਦਰ ਲਾਲ ਹੋਊਗਾ, ਅਗਲੀ ਵਾਰ ਇਹਦੇ ਅੰਦਰ ਲਾਲ ਹੋਊਗਾ ਤੇ ਉਰੇ ਬਾਹਰ ਲਾਲ ਹੋ ਜਾਊਗਾ। ਠੀਕ ਹੈ, ਅਗਲੇ ਜੇ ਇਹਦੇ ਅੰਦਰ ਹੈ ਤਾਂ ਫਿਰ ਬਾਹਰ ਹੋ ਜਾਊਗਾ ਬੱਚੋ। ਫਿਰ ਬੱਚੋ ਇਹਦੇ ਬਾਹਰ ਹੈ ਤਾਂ ਅੰਦਰ ਹੋ ਜਾਊਗਾ। ਠੀਕ ਹੈ, ਇਸ ਤਰ੍ਹਾਂ ਹੀ ਕਰਦੇ ਹੋਏ ਆਪਾਂ ਨੇ ਕਰਨਾ ਹੈ। ਠੀਕ ਹੈ, ਹੁਣ ਹਰਾ ਰੰਗ ਦੇਖੋ, ਹੁਣ ਇੱਕ ਵਾਰ ਅੰਦਰ ਹੋ ਜਾਊਗਾ, ਉਹਦੇ ਬਾਹਰ ਹੋ ਜਾਊਗਾ।
ਠੀਕ ਹੈ, ਅੱਗੇ ਦੇਖੋ, ਅਗਲਾ ਹੈ, ਹੇਠਾਂ ਦਿੱਤੇ ਡਿਜ਼ਾਈਨ ਕਿਹੜੀ ਟਾਈਲ ਨਾਲ ਪੂਰਾ ਹੋਣਗੇ? ਆਹ ਡਿਜ਼ਾਈਨ ਦਿੱਤਾ ਗਿਆ ਬੱਚੋ, ਕਿਹੜੀ ਟਾਈਲ ਹੋਊਗੀ? ਆਹ ਜਿਹੜੀ ਇਹੀ ਟਾਈਲ ਬਣੂਗੀ ਇਸ 'ਚ। ਠੀਕ ਹੈ, ਅੱਗੇ ਦੇਖੋ, ਇਸੇ ਤਰ੍ਹਾਂ ਇਹ ਟਾਈਲ ਪੂਰੀ ਕਰਨੀ ਹੈ, ਕਿਹੜੀ ਟਾਈਲ ਹੋਊਗੀ ਬੱਚੋ? ਊੜਾ, ਇਹੀ ਟਾਈਲ ਬਣੂਗੀ ਬੱਚੋ। ਠੀਕ ਹੈ, ਇਹ ਐਕਸਰਸਾਈਜ਼ ਤੁਹਾਡੀ ਕੰਪਲੀਟ। Thank you.